ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਨਵਦੀਪ ਹੈ ਜੀ, ਪਿੰਡ ਬਾਲੀਆਂ, ਨੇੜੇ dhanula ਤੇ BARNALA ਜੀ, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ।
ਤੇ ਨੰਬਰ ਆਪਣਾ?
8360329597 ਜੀ।
8360329597।
ਹਾਂਜੀ।
ਆਪਾਂ ਦਿਖਾਵਾਂਗੇ ਤਿੰਨ ਵਹਿੜਾਂ।
ਹਾਂਜੀ, ਤਿੰਨ ਗਾਵਾਂ ਜੀ।
ਪਹਿਲੇ ਨੰਬਰ ਜਿਹੜੀ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਣਾ ਜੀ ਇਹਨੇ।
ਦੂਜਾ ਸੂਆ, ਟਾਈਮ ਕਿੰਨਾ ਕੁ ਬਾਕੀ ਪਿਆ ਇਹਦਾ?
ਹਾਂਜੀ, ਇਹ 10 ਦਿਨ ਪਏ ਨੇ ਜੀ ਇਹਦੇ।
10 ਦਿਨ ਸੂਣ ਚ ਬਾਕੀ, ਥੋੜੀ ਕੱਚੀ ਆ ਜੇ ਹਨਾ।
ਹਾਂ ਜੀ, 10 ਦਿਨਾਂ ਦੀ ਕੱਚੀ ਆ, ਠੰਡੀ ਠੁੰਡੀ ਪੂਰੀ ਫੁੱਲ ਆ ਜੀ। ਦੇਖੋ।
ਠੰਡੀ ਸੀਲ ਪੂਰੀ ਫੁੱਲ ਆ।
ਹਾਂਜੀ।
ਤੇ ਪਲੂਣ ਦਾ ਦੁੱਧ ਆਪਾਂ ਨੂੰ ਮਾਲਕਾਂ ਨੇ ਕਿੰਨਾ ਕੁ ਦੱਸਿਆ ਇਹਦਾ?
ਇਹਨੇ ਜੀ 26-27 ਲੀਟਰ ਦੁੱਧ ਦਿੱਤਾ ਜੀ ਪਲੂਣ ਨੇ।
ਪਲੂਣ ਨੇ 25 ਤੋਂ ਪਾਰ ਦੁੱਧ ਪਾਇਆ।
ਹਾਂ ਹਾਂ ਜੀ, ਰਾਜੀ ਪੂਰੀ ਫੁੱਲ ਆ, ਡਬਲ ਗਾਂ ਜੀ, ਫਾਰਮ ਚੋਂ ਲਈ ਆ ਜੀ।
ਠੀਕ ਆ, ਹਫਤਾ 10 ਦਿਨ ਬਾਕੀ ਇਹਦੇ ਹਜੇ ਨਾ।
10 ਦਿਨ ਲੈਂਦੀ ਹੈ ਜੀ, ਉਹਨਾਂ ਨੇ ਤਰੀਕ ਮੁਤਾਬਕ ਸਾਨੂੰ 7 ਤਰੀਕ ਨੂੰ ਕਹਿ ਦਈਏ ਵੀ ਦਿਨ ਪੂਰੇ।
ਠੀਕ ਆ, ਤੋਰੀ ਬਾਹਰ ਨੂੰ।
ਹਾਂਜੀ।
ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ। ਦੂਜਾ ਸੂਆ ਜਿਹਨਾਂ ਨੂੰ ਸੂੰਦੀ ਪਈ ਆ, 25 ਤੋਂ ਪਾਰ ਵੀਰ ਦੱਸਦਾ ਕਿ ਮਾਲਕਾਂ ਨੇ ਦੱਸਣ।
ਵੱਡੀ ਆ ਵੀਰੇ ਗਾਂ ਪੂਰੀ ਫੁੱਲ, ABS ਦੇ ਸੀਮਨ ਦੀ ਆ, farm ਚੋਂ ਲਈ ਆ ਜੀ,
ਫੁੱਲ। ਠੀਕ ਹੈ, ABS ਫਾਰਮ ਚੋਂ ਵੀਰ ਕਹਿੰਦਾ ਆਪਾਂ ਪਰਚੇਸ ਕੀਤੀ ਆ, ABS ਦੇ ਸੀਮਨ ਦੀ ਦੱਸੀ ਗਈ ਆ।
ਪੂਰੇ ਵਜਨ ਵਾਲੀ ਗਾਂ
ਦੂਜਾ ਸੂਆ ਬੈਠ ਸੂੰਦੀ ਆ, ਕੱਦ ਕਾਠ ਜਿੰਦ ਜਾਨ ਵਗੈਰਾ ਬਹੁਤ ਚੰਗੀ ਆ। ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਚੰਗਾ ਹਵਾਨਾ ਤੇ ਬਾਲ ਢਿੱਲਾ ਹਜੇ ਕਾਫੀ ਪਈਆਂ। ਅੰਦਾਜ਼ਾ ਲਾ ਸਕੀਏ ਇਸ ਵਾਰ ਆਪਾਂ 25 ਤੋਂ ਪਾਰ ਪਾਰ ਆਪਾਂ ਨੂੰ ਉਮੀਦ ਵੀਰੇ ਹੈਗੀ ਆ ਹਨਾ।
ਹੈ।
ਸੋ 25 ਕਿਲੋ ਤੋਂ ਪਾਰ ਆਪਾਂ ਉਮੀਦ ਇਸ ਤੋਂ ਲਾ ਸਕਦੇ ਆ।
ਹਾਂ ਜੀ, ਮਾਲਕ ਤਾਂ ਕਹਿੰਦੇ 30 ਲੀਟਰ ਵੀ ਦੇ ਸਕਦੀ ਆ ਕੋਈ, 26-27 ਪਿਛਲੇ ਸੂਏ ਦਿੱਤਾ ਦੁੱਧ ਜੀ।
ਠੀਕ ਆ, ਹਫਤੇ 10 ਦਿਨ ਦੀ ਕੱਚੀ ਆ ਜੀ ਹਨਾ।
ਹਾਂਜੀ ਹਾਂਜੀ, ਠੰਡੀ।
ਸੋ ਝੋਲੀ ਵਗੈਰਾ ਦੇਖੋ ਬੈਠ ਦੀ ਬਹੁਤ ਜ਼ਿਆਦਾ ਚੰਗੀ ਤੇ ਜਿੰਦ ਜਾਨ ਰਾਜੀ ਸਮੀ ਬੜੀ ਬਹੁਤ ਜ਼ਿਆਦਾ ਆ ਤੇ ਥਣਾਂ ਦੇ ਸਪੇਸ ਚੰਗੀ ਆ।
ਹਾਂ ਜੀ, ਹਾਂਜੀ
ਤੇ ਰੇਟ ਵੀਰੇ ਕੀ ਰਹਿਣਗੇ ਇਹਨਾਂ ਦੇ?
ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ, ਕਰਾਂਗੇ ਆਪਾਂ ਜਾਇਜ਼।
ਠੀਕ ਆ, ਲੈ ਚੱਲ ਅੰਦਰ ਨੂੰ।
ਹਾਂਜੀ।
ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਇੱਕ ਨੇੜੇ ਤੋਂ ਫੇਰ ਦੇਖ ਸਕਦੇ ਹੋ। ਦੂਜਾ ਸੂਆ ਜੇ ਇਹਨਾਂ ਨੂੰ ਵੈੜ ਸੂੰਦੀ ਆ, ਕੱਦ ਕਾਠ ਬਹੁਤ ਆ, ਜਿੰਦ ਜਾਨ ਦੇ ਵਿੱਚ ਪੈਂਦੀ ਆ ਪੂਰੀ।
ਹੱਥੀ ਚਵਾਈ ਵਾਲਾ ਥਣ ਆ ਜੀ, ਠੰਡੀ ਵੀ ਆ ਪੂਰੀ ਫੁੱਲ ਆ ਜੇ, ਹੱਥੀ ਚਵਾ ਲਓ ਚੋਲੋ ਜੀ ਤੇ ਮਸ਼ੀਨ ਆ, ਠੰਡੀ ਆ ਵੀਰੇ ਪੂਰੀ ਫੁੱਲ ਆ, ਰਾਜੀ ਪੂਰੀ ਫੁੱਲ ਆ ਜੀ,
ਠੀਕ ਆ, ਚਾਹੇ ਆਪਾਂ ਮਸ਼ੀਨੀ ਚੋਲੀਏ। ਠੀਕ ਆ, ਲੈ ਚੱਲ ਵੀਰੇ ਅੰਦਰ ਨੂੰ। ਸੋ ਦੂਜਾ ਸੂਆ ਵੈੜ ਸੂੰਦੀ ਆ, ਰੇਟ ਇਹਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ, ਹਫਤਾ ਜਾਂ 9 ਦਿਨ ਲਗਭਗ।
ਹਾਥੀ ਵਾਂਗੂ ਤੁਰਦੀ ਆ ਜੀ, ਦੇਖੋ ਜਾਂ।
ਸੋ ਰਾਜੀ ਰੂਜੀ ਦੇਖੋ ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ। ਤੇ ਵੀਰੇ ਦੂਜੇ ਨੰਬਰ ਵੱਛੀ ਦੇਖਦੇ ਆਪਾਂ।
ਇਹ ਪਹਿਲਾ ਸੂਆ ਜੀ, ਚਾਰ ਦੰਦ ਆ।
ਚਾਰ ਦੰਦ ਪਲੂਣ ਪਹਿਲਾ ਸੂਆ।
ਹਾਂ ਜੀ, ਆਪਾਂ ਦੰਦ ਵੀ ਪੱਟ ਕੇ ਦਿਖਾਉਂਦੇ ਹਾਂ।
ਠੀਕ ਹੈ, ਚੌਕੀ ਹੈ ਹਨਾ। ਬਸ ਠੀਕ ਹੈ, ਚੌਕੇ ਤੇ ਕੱਢੇ ਹੀ ਹੈ ਜੇ, ਬਸ ਠੀਕ ਹੈ, ਓਕੇ।
ਗਾਉਂ। ਹਾਂ ਜੀ, ਚਾਰ ਦੰਦ ਆ ਓਰੀਜਨਲ ਵੀਰੇ, ਚਾਰ ਦੰਦ ਆ, ਉਹ ਕਹਿਣ ਦਾ ਨਹੀਂ ਹੈਗਾ।
ਠੀਕ ਹੈ, ਸੂਆ ਪਹਿਲਾ, ਥੋੜੀ ਜਿਹੀ ਮੰਨ ਕੇ ਚਲੋ 3 3.25 ਸਾਲ ਦੀ ਹੋ ਕੇ ਬਣੀ ਹੈ ਹਨਾ।
ਸੂਆ ਪਹਿਲਾ ਜੀ। ਹਾਂ ਜੀ। ਹਾਂ ਜੀ, ਮਤਲਬ 2.5 ਸਾਲ ਦੀ ਹੋਊ ਹੁਣ ਇਹ ਉਮਰ, ਫੁੱਲ ਆ ਵੀਰੇ।
ਸੋ ਸੀਲ ਠੰਡੀ ਦੇਖ ਸਕਦੇ ਹੋ, ਲੇਵਾ ਬਹੁਤ ਚੰਗਾ, ਪੂਰਾ ਫਿਟਿੰਗ ਵਾਲਾ ਲੇਵਾ ਜਮਾ ਹਨਾ।
ਹੱਥੀ ਚਵਾਈ ਵਾਲਾ ਥਣ ਆ, ਕੋਈ ਐ ਨਾ ਕਹਦੇ ਵੀ ਕੋਈ ਥਣ ਛੋਟਾ ਹੈਗਾ।
ਠੀਕ ਹੈ,
ਹੱਥੀ ਚਵਾਈ ਵਾਲਾ ਥਣ ਆ ਵੀਰੇ, ਹੱਥੀ ਜਿਵੇਂ ਮਰਜ਼ੀ ਚੋਈ ਚੱਲੇ।
ਅੰਦਾਜ਼ਾ ਲਾ ਸਕੀਏ ਆਪਾਂ ਦੁੱਧ ਕਿੰਨਾ ਕੁ ਪਾ ਦੂਗੀ?
ਇਹ 20 ਤੋਂ ਪਾਰ ਲੰਘੂ ਪਹਿਲਣੀ ਵੀਰੇ।
ਰੇਟ ਵਾਜਬ
ਹਾਂ ਜੀ, ਰੇਟ ਬਾਜਬ ਹੋਊਗਾ ਜੀ।
ਤੋਰੀ ਬਾਰ ਨੂੰ।
ਸੋ ਵੀਰੋ, ਦੂਜੇ ਨੰਬਰ ਆਪਾਂ ਜਿਹੜੀ ਪਲੂਣ ਵੱਛੀ ਦੇਖੀ ਜਾਂਦੇ ਆ, ਪਹਿਲਾ ਸੂਆ ਸੂੰਦੀ ਪਈ ਆ, 20 ਕੁ ਲੀਟਰ ਦੁੱਧ ਆਪਾਂ ਇਹ ਤੋਂ ਮੰਨ ਸਕਦੇ ਆ, ਉਮੀਦ ਲਾ ਸਕਦੇ ਆ ਕਿ ਪਾ ਦੂਗੀ ਚੰਗਾ। ਤੇ ਕੱਦ ਕਾਠ ਤੇ ਬੋਡੀ ਬਣਤਰ ਵਗੈਰਾ ਸਾਫ ਸਾਫ ਸੁਥਰੀ ਆ ਚਾਰੇ ਪਾਸਿਓਂ। ਤੇ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੀਏ, ਮੂੰਹੋਂ ਚੌਗੀ ਆ। ਦਿਨ ਸਹੀ ਬੰਨੀਏ 5-6 ਕੱਢ ਜੂ ਅਜੇ।
ਹਾਂ ਜੀ, ਹਫਤਾ ਵੀ ਲੈ ਸਕਦੀ, ਹਫਤਾ 8 ਦਿਨ ਲਈ ਜੀ।
ਠੀਕ ਹੈ, ਹਫ਼ਤਾ।
ਵਧੀਆ ਤਿਆਰ ਹੋ ਜੂਗੀ ਉਦੋਂ ਦਾ ਜੀ, ਪਹਿਲਾਂ ਨਾਲ ਚਾਰ ਦੰਦ ਰੇ ਜਿਹਨੂੰ
ਠੀਕ ਹੈ। ਸੋ ਵੀਰੋ ਕੱਚੀ ਆ, ਬਸ ਠੀਕ ਆ, ਸਾਫ ਸੁਥਰੀ, ਲੈ ਚੱਲ ਵੀਰੋ।
ਉਤਰਦੀ ਵੀ।
ਸੋ ਵੀਰੋ, ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਵੱਛੀਆ ਦੇਖ ਸਕਦੇ ਹੋ। ਪਲੂਣ ਪਹਿਲਾ ਸੂਆ, ਕੁਝ ਕੁ ਦਿਨ ਬਾਕੀ, 20 ਕੁ ਕਿਲੋ ਦਾ ਆਪਾਂ ਇਹ ਤੋਂ ਅੰਦਾਜ਼ਾ ਲਾ ਸਕਦੇ ਹਾਂ ਦੁੱਧ ਪਾ ਦੂਗੀ। ਤੇ ਬਾਕੀ ਲੱਤਾਂ ਦੀ ਡਿਸਟੈਂਸ ਵਗੈਰਾ ਬਹੁਤ ਚੰਗਾ, ਤੋਰਾ ਵਗੈਰਾ ਵੱਛੀ ਦਾ ਬਹੁਤ ਜ਼ਿਆਦਾ ਚੰਗਾ, ਸਾਫ ਸੁਥਰੀ। ਦੂਜੇ ਨੰਬਰ ਤੇ ਆ, ਦੂਜਾ ਸੂਆ, ਸੌਰੀ, ਪਹਿਲਾ ਸੂਆ ਸੂੰਦੀ ਪਈ ਆ। ਰੇਟ ਫੋਨ ਤੇ ਹੋਊਗਾ ਤੇ ਹੋਊਗਾ ਬਿਲਕੁਲ ਵਾਜਬ। ਅੱਗੇ ਵੀਰੇ ਤੀਜੇ ਨੰਬਰ ਆਪਾਂ ਦੇਖੀ ਜਾਂਦੇ ਜਿਹੜੀ ਵੈੜ।
ਇਹ ਜਰਸੀ ਹੈ ਵੀਰੇ ਪੰਜਾਬ ਵਾਲੀ, ABS ਦੇ ਟਾਈਸਨ ਬੁੱਲ ਦੀ ਹੈ।
ਤੋਰ ਲਈ ਬਾਹਰ ਨੂੰ। ਤੇ ਇੱਕ ਇੱਕ ਦਿਨ ਬਾਕੀ ਆ ਸੂਣ ਦੇ?
ਇਹ ਵੀ ਹਫਤਾ 8 ਦਿਨ ਲੈ ਜੂਗੀ।
ਇੱਕ ਹਫਤਾ ਸੂਣ ਚ ਬਾਕੀ ਹੈ ਹਨਾ।
ਹਾਂਜੀ।
ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ।
ਫੁੱਲ ਆਈ, 100 ਦੀ 100 ਆ, ਕੋਈ ਐ ਨਹੀਂ ਹੈਗਾ ਕੋਈ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਦਾ ਅੰਦਾਜ਼ਾ ਲਾ ਸਕਦਾ ਆਪਾਂ ਇਹਦਾ?
ਇਹ 20 ਪਲੱਸ ਚੱਲੂਗੀ ਜੀ।
ਤੋਰੀਂ ਬਾਹਰ ਨੂੰ।
ਪਹਿਲਾ ਸੂਆ, ਇਹ ਵੀ ਦੰਦੋਂ ਖੀਰੀ ਹੋਊ।
ਸੋ ਵੀਰੋ, ਦੰਦੋਂ ਦੋ ਦੋਗੇ ਦੰਦਾਂ ਦੀ ਕੱਢਦੀ ਪਈ ਆ।
ਦੁੱਗ ਦੇ ਦੰਦ ਕੱਢਦੀ ਆ ਜੀ ਪਹਿਲਾਂ ਖੀਰੀ ਦੀ।
ਠੀਕ ਹੈ। ਇੱਕ ਹਫਤਾ ਲਗਭਗ ਇਹਦਾ ਬਾਕੀ ਆ ਤੇ ਦੁੱਧ ਆਪਾਂ ਅੰਦਾਜ਼ਾ ਲਾ ਸਕੀਏ ਵੀ 20 ਦੇ ਆਟੇ ਗੱਟੇ ਵਾਲੀ ਹੈਗੀ ਆ।
ਹਾਂਜੀ, ਓਰੀਜਨਲ ਪੰਜਾਬ ਵਾਲੀ ਜਰਸੀ ਆ ਵੀਰੇ, ABS ਦੇ ਟਾਈਸਨ ਬੁੱਲ ਦੀ ਹੈ।
ਠੀਕ ਹੈ, ABS Tyson ਬੁੱਲ ਦੀ ਆਪਾਂ ਨੂੰ ਦੱਸੀ ਗਈ ਹੈ ਹਨਾ।
ਹਾਂਜੀ।
ਤੋਰੀਂ ਵੀਰੇ, ਲੈ ਚੱਲ ਅੰਦਰ ਇਹਨੂੰ। ਸੋ ਕੱਦ ਕਾਠ ਵਗੈਰਾ
ਹਾਂਜੀ, ਠੰਡੀ ਸੀਲ ਪੂਰੀ ਫੁੱਲ ਆ ਵੀਰੇ, ਹਜੇ ਹਫਤੇ ਨੂੰ 10 ਦਿਨਾਂ ਨੂੰ ਵਧੀਆ ਤਿਆਰ ਹੋ ਜੂ।
ਠੀਕ ਹੈ, ਲੈ ਚੱਲ ਉਹਨੂੰ ਅੰਦਰ।
ਹਾਂਜੀ।
ਸੋ ਵੀਰੋ, ਮੱਥੇ ਤੇ ਟੋਆ ਵਗੈਰਾ ਦੇਖ ਸਕਦੇ ਹੋ।
ਕੰਨ ਦੇਖੋ, ਅੱਖ ਦੇਖੋ ਇਹਦੀ, ਕੰਨ ਛੋਟਾ।
ਬਾਕੀ ਪਿਓਰ ਗੋਲਡਨ ਕਲਰ ਦੇ ਵਿੱਚ ਆ ਹਨਾ।
ਹਾਂਜੀ।
ਭਲੇ ਚੱਲੇ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਵੱਛੀ ਦੇਖ ਸਕਦੇ ਹੋ। ਜਿੰਦ ਜਾਨ ਪੂਰੀ ਬਰੀਡ ਦੇ ਵਿੱਚ ਪੈਂਦੀ ਹੈ ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ ਚੰਗਾ।
ਹਾਂਜੀ, ਥਣ ਵੀ ਹੱਥੀਂ ਚਵਾਈ ਵਾਲਾ ਜੀ, ਜਿਵੇਂ ਮਰਜ਼ੀ ਚੋਈ ਚੱਲੋ।
ਠੀਕ ਹੈ। ਪੂਰਾ ਲਾਲੀ ਜਿਹਾ ਥਣ ਜਮਾ ਹਨਾ।
ਹਜੇ ਤਾਂ ਗੂੰਦ ਹੀ ਮਾਰਦੀ ਆ ਜੀ, ਇਹ ਦੇਖੋ ਗੂੰਦ ਹੀ ਮਾਰਦੀ ਆ।
ਠੀਕ ਠੀਕ ਹੈ, ਕੱਢ ਜੋ ਹਲੇ 5-7 ਦਿਨ ਹਨਾ।
ਹਾਂਜੀ।
ਬਸ ਠੀਕ ਹੈ, ਤੋਰ ਦੇ ਵੀਰੇ ਅੰਦਰ ਨੂੰ। ਸੋ ਵੀਰੋ, ਤੋਰਾ ਵਗੈਰਾ ਵੱਛੀ ਦੇਖ ਸਕਦੇ ਹੋ ਸਾਫ ਸੁਥਰੀ ਤੇ ਜਿੰਦ ਜਾਨ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ।
ਹਾਂਜੀ।
ਪਹਿਲਾ ਸੂਆ ਪਲੂਣ ਸੂੰਦੀ ਪਈ ਆ। ਭਲੇ ਚੱਲ ਵੀਰੇ ਅੰਦਰ।
ਇਧਰੋਂ ਹੀ ਬਣਾ।
ਤੇ ਅੱਗੇ ਵੀਰੇ ਜੋੜਾ ਆਪਾਂ ਵੱਛਿਆਂ ਦੇਖੀ ਜਾਂਦੇ, ਇਹਨਾਂ ਦੀ ਕੀ ਡਿਟੇਲ ਆਈ?
ਇਹ 11 ਮੰਥ ਦੀ ਹੈਗੀ, ਉਹ 10 ਮੰਥ ਦੀ ਹੈ।
ਠੀਕ ਹੈ। ਰੇਟ ਵਾਜਬ ਹੋਊ ਇਹਨਾਂ ਦਾ?
ਹਾਈ ਰੇਟ ਬਾਜੂ।
ਕੋਈ ਫੋਟ ਸੰਗ ਤਾਂ ਨਹੀਂ ਥਣਾਂ ਤੇ?
ਨਹੀਂ ਨਹੀਂ, ਚਾਰ ਤਾਂ ਨਹੀਂ
ਤੇ ਜੋੜਾ ਇਕੱਠੇ ਹੀ ਤੋਰ ਦੀਂ ਖੋਲ ਕੇ।
ਹੈ।
ਤੇ ਰੇਟ ਇਹਨਾਂ ਦਾ ਕੀ ਰਹੂਗਾ?
ਰੇਟ ਨਾ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਣਗੇ ਜੀ, ਦੇ ਦਾਂਗੇ ਜੀ ਜਿਹੜਾ ਹੈ।
ਤੋਰੀਂ ਬਾਹਰ ਨੂੰ। ਸੋ ਵੀਰੋ, ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ। ਇੱਕ ਦੀ ਏਜ ਹੈਗੀ 11 ਮਹੀਨੇ ਤੇ ਇੱਕ ਦੀ ਹੈਗੀ 9 ਮਹੀਨੇ ਹਨਾ।
ਹਾਂਜੀ।
ਸੋ ਇਹਦੀ ਏਜ 11 ਮਹੀਨੇ ਆ। ਸੋ ਦੇਖੋ ਮੂੰਹ ਮੱਥਾ ਫੇਸ ਕੁਆਲਿਟੀ, ਜਿੰਦ ਜਾਨ।
ਬਸ ਮਹੀਨਾ ਕੁ ਰੱਖ ਕੇ ਟੀਕਾ ਭਰਾਉਣ ਵਾਲੀ ਹੈ।
ਠੀਕ ਹੈ, ਰਾਜੀ ਸਮੀ ਬੜੀ ਬਹੁਤ ਜ਼ਿਆਦੇ ਆ, ਵੱਡੀ ਵਹਿੜ ਆ, ਕੱਦ ਕਾਠ ਬਹੁਤ ਚੰਗਾ।
ਕੱਦ ਵੀ ਵਧੀਆ।
11 ਕੁ ਮਹੀਨੇ ਲਗਭਗ ਇਹਦੀ ਏਜ ਆ ਮਾਲਕਾਂ ਨੇ ਦੱਸੀ ਆ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ ਬਾਕੀ ਪਲੀ ਪੁਲੀ ਵੀ ਖੈਰ ਵਧੀਆ ਹੈਗੀ, ਸਿਰਫ 2-2.5 ਮਹੀਨੇ ਆਪਾਂ ਨੂੰ ਕੇਅਰ ਕਰਨੀ ਪੈਣੀ ਹੈ ਇਹਦੀ। ਸੋ ਦੇਖੋ, ਸੋ ਵੀਰੋ ਛੋਟੀ ਵੱਛੀ ਵੀ ਦੇਖ ਸਕਦੇ ਆਪਾਂ, ਇਹਦੀ ਏਜ ਹੈਗੀ, ਠੀਕ ਹੈ, 9 ਤੋਂ 10 ਦੇ ਵਿੱਚ ਵਿੱਚ ਆ ਹਨਾ।
ਇਹ 10 ਮੰਥ ਹੈ ਜੀ। ਹਾਂਜੀ।
ਸੋ ਦੇਖੋ ਮੂੰਹ ਮੱਥਾ ਪੂਰਾ ਸਾਫ ਸੁਥਰਾ ਤੇ ਜਿੰਦ ਜਾਨ ਰਾਜੀ ਸਮੀ ਬੜੀ, ਕੋਈ ਫੋਟ ਸੰਗ ਨਹੀਂ। ਰੇਟ ਵੀਰ ਕਹਿੰਦਾ ਫੋਨ ਤੇ ਕਰ ਲੈ, ਕੋਈ ਵੀ ਚਾਹਵਾਨ ਹੋਇਆ ਖਰੀਦਣ ਦਾ ਬੱਚਿਆਂ ਨੂੰ ਤਾਂ ਸੰਪਰਕ ਕਰ ਸਕਦੇ। ਨੰਬਰ ਬੋਲ ਦੀਂ ਵੀਰ ਆਪਣਾ।
83।
83603 29597। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।